ਤੁਸੀਂ ਦੇਖ ਰਹੇ ਜੋ ਲੋਕ ਸਮਾਚਾਰ, ਰਿਪੋਰਟਰ ਅੰਗਰੇਜ਼ ਸਿੰਘ ਸੰਧੂ ਤੇ ਰਾਜਾ ਕੋਟਲੀ ਦੀ ਖਾਸ ਰਿਪੋਰਟ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ, ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਥਾਣਾ ਮਜੀਠਾ ਰੋਡ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਲੁੱਟ ਖੋਹ ਕਰਨ ਵਾਲੇ ਦੋ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ। ਇਸ ਮੌਕੇ ADCP 2 Prabhjot Singh Virk ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਥਾਣਾ ਮਜੀਠਾ ਰੋਡ ਦੀ ਪੁਲਿਸ ਪਾਰਟੀ ਵੱਲੋਂ ਦੋ ਝਪਟਾਂ ਨੂੰ ਕਾਬੂ ਕਰਕੇ ਕੁਝ ਹੀ ਘੰਟਿਆਂ ਅੰਦਰ ਕਾਬੂ ਕਰਕੇ ਉਹਨਾਂ ਪਾਸੋਂ ਖਿਡੌਣਾ ਲਾਈਟਰ ਪਿਸਤੌਲ, ਇੱਕ ਵੱਡਾ ਦਾਤਰ ਅਤੇ ਇੱਕ ਐਕਟਿਵਾ ਨੰਬਰ PB 02 CB 6603 ਬਰਾਮਦ ਕਰਕੇ ਕਾਮਯਾਬੀ ਹਾਸਲ ਕੀਤੀ ਹੈ। ਉਹਨਾਂ ਦੱਸਿਆ ਕਿ ਇਹ ਮੁਕੱਦਮਾ ਸ੍ਰੀ
ਡੇਗ ਕੇ ਦਾਤਰ ਦਾ ਵਾਰ ਕਰਕੇ ਇਹਨਾਂ ਦੇ ਕੋਲ ਜਿਹੜੀਆਂ ਸੀਗੀਆਂ ਚੀਜ਼ਾਂ ਲੁੱਟ ਖੋਹ ਕੀਤੀ ਸੀ। ਸੋ ਇਸ ਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਇਹਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਅਸੀਂ 54 ਨੰਬਰ FIR ਦੇ ਵਿੱਚ ਕਰ ਰਹੇ ਹਾਂ। ਜਿਹੜੀ ਇਨਸੀਡੈਂਟ ਸਾਡੇ ਇੱਥੇ 30 ਤਰੀਕ ਨੂੰ ਹੋਇਆ ਸੀਗਾ, ਕੋਰਟਯਾਰਡ ਮੈਰੀਅਟ ਹੋਟਲ ਹੈਗਾ ਮਜੀਠਾ ਰੋਡ, ਉਹਦੇ ਵਿੱਚ ਬੜਾ ਇਹਦੇ ਵਿੱਚ ਅਨਫੋਰਚੂਨੇਟ ਇਨਸੀਡੈਂਟ ਕਿ ਹਸਬੈਂਡ ਔਰ ਵਾਈਫ ਜਿਹੜੇ ਸੀਗੇ ਫੰਕਸ਼ਨ ਕਰਕੇ, ਫੰਕਸ਼ਨ ਵੇਖ ਕੇ ਪੁਤਲੀ ਘਰ ਚੌਂਕ ਤੋਂ ਜਿਹੜਾ ਸੀਗਾ ਇੱਧਰ ਨੂੰ ਆ ਰਹੇ ਸੀਗੇ ਔਰ ਰਸਤੇ ਦੇ ਵਿੱਚ ਇਹ ਜਿਹੜੇ ਦੋਸ਼ੀ ਹੈਗੇ, ਇਹਨਾਂ ਨੂੰ ਸਕੂਟਰੀ ਮਾਰ ਕੇ ਡੇਗ ਕੇ ਦਾਤਰ ਦਾ ਵਾਰ ਕਰਕੇ ਇਹਨਾਂ ਦੇ ਕੋਲੋਂ ਜਿਹੜੀਆਂ ਸੀਗੀਆਂ ਚੀਜ਼ਾਂ ਲੁੱਟ ਖੋਹ ਕੀਤੀ ਸੀਗੀ। ਸੋ ਇਸ ਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਦੋ ਦੋਸ਼ੀ ਜਿਹੜੇ ਹੈਗੇ ਆ, ਸੰਨੀ ਪੁੱਤਰ ਲੱਖਾ ਸਿੰਘ ਤਰਨਤਾਰਨ ਦਾ, ਪੱਟੀ ਵਾਸੀ ਜ਼ਿਲ੍ਹਾ ਤਰਨਤਾਰਨ ਦਾ, ਔਰ ਜੋਸ਼ੀ ਸਿੰਘ ਜਿਹੜਾ ਤਰਸੇਮ ਸਿੰਘ ਜਿਹੜਾ ਹੈਗਾ ਪੱਟੀ ਜ਼ਿਲ੍ਹਾ ਤਰਨਤਾਰਨ ਦਾ, ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਵੈਪਨ ਹੈਗਾ, ਇੱਕ ਖਿਡੌਣਾ ਪਿਸਤੌਲ ਔਰ ਇਹਦੇ ਨਾਲ ਇੱਕ ਦਾਤਰ ਔਰ ਇਹਨਾਂ ਦੇ ਵਰਤੋਂ ਵਿੱਚ ਵਰਤੀ ਗਈ ਜਿਹੜੀ ਸਕੂਟਰੀ ਹੈ ਜਿਹੜੀ ਇਹ ਬਰਾਮਦ ਕਰ ਲਈ ਹੈ। ਬਾਕੀ ਦੇ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਵੀ ਜਿਹੜਾ ਹੈਗਾ ਜਲਦ ਜਿਹੜੀ ਹੈਗੀ ਹੈ ਗ੍ਰਿਫਤਾਰੀ ਕੀਤੀ ਜਾਏਗੀ।